ਹਾਲਾਤ ਜਿੱਦਣ ਦਾ ਹੁਣ ਮੀਂਹ ਆਇਆ ਨਾ, ਸਾਡੇ ਲੋਕਾਂ ਦਾ ਝੋਨਾ 15-15 ਕਿੱਲੇ, 20-20 ਕਿੱਲੇ ਖਰਾਬ ਹੋ ਗਿਆ, ਜਿਹਨੀ ਮਿਹਨਤਾਂ ਕੀਤੀਆਂ ਸੀਆਂ, ਪਰ ਸਾਡੇ ਪਿੰਡ ਕੋਈ ਸਾਰ ਲੈਣ ਨਹੀਂ ਆਇਆ। ਜੇ ਕੋਈ ਰਾਤੀ ਸਾਰ ਲੈਣ ਆਇਆ, ਤਰਪਾਲਾਂ ਲੈ ਕੇ, ਤਰਪਾਲਾਂ ਝੋਨੇ ਦੇ ਉੱਤੇ ਦੇਣੀ ਆ। ਸਰਪੰਚ ਸਾਹਿਬ
ਉਹੀ ਮਾੜੇ ਲੱਗਦੇ ਆ।
ਪੰਜਾਬ ਦੇ ਮੁੱਖ ਮੰਤਰੀ ਇਹ ਕਹਿ ਰਹੇ ਆ ਕਿ ਕਿਸਾਨਾਂ ਦੀ ਜੋ ਫਸਲਾਂ ਖਰਾਬ ਹੋਈਆਂ, ਘਰ ਬਰਬਾਦ ਹੋਏ, ਉਹਦਾ ਅਸੀਂ ਪਾਈ ਪਾਈ ਦਿਆਂਗੇ।
ਅੱਗੇ ਦਿੱਤੇ ਹੀ, ਅੱਗੇ ਕਹਿੰਦੇ ਮੁਰਗੀ ਦੇ ਪੈਸੇ ਦੇ ਦੇ, ਬੱਕਰੀ ਦੇ ਦੇ, ਹੁਣ ਕੀ ਦੇਣੇ ਸਾਨੂੰ?
ਉਹਨਾਂ ਨੇ ਤਾਂ ਆਪਣਾ ਹੈਲੀਕਾਪਟਰ ਵੀ ਦੇ ਦਿੱਤਾ।
ਹੈਲੀਕਾਪਟਰ ਸਾਡੇ ਪਿੰਡ ਚ ਆਈ ਹੁਣ ਲੈ ਲਈਏ। ਸਾਡੇ ਬੰਦੇ ਇੰਨੇ ਤਕੜੇ ਨਾ, ਸਾਡੇ ਪਿੰਡ ਦੇ ਬਾਈ, ਸਾਡੇ ਜਾਪਾਨ ਏਅਰਲਾਈਨ ਸਾਡੇ ਪਿੰਡ ਦਿਆਂ ਦੀ ਆ। ਇਹ ਸਾਨੂੰ ਲੈ ਕੇ ਦੇਣਾ, ਸਾਡੇ ਪਿੰਡ ਦੀ ਆ ਏਅਰਲਾਈਨ, ਪਰ ਇਹ ਨਹੀਂ ਦੇ ਸਕਦੇ। ਸਰਕਾਰ ਨੂੰ ਗਰੀਬਾਂ ਬਾਰੇ ਸਾਰਿਆਂ ਬੰਦਿਆਂ ਨੇ ਸੋਚਣਾ ਚਾਹੀਦਾ। ਇਹ ਨਹੀਂ ਹੁਣ ਵੀ ਆ ਕੇ ਲੋਕਾਂ ਦੀ ਲੜਾਈ ਕਰਾਓ, ਇਹ ਗਲਤ ਕੰਮ।
ਕੁੱਕੜ ਪਿੰਡ ਦੇ ਹੋਰ ਵੀ ਨਿਵਾਸੀ ਸਾਡੇ ਨਾਲ ਮੌਜੂਦ ਹੈ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਇਹ ਦੱਸੋ ਕੁੱਕੜ ਪਿੰਡ ਦੇ ਹਾਲਾਤ ਕੀ ਨੇ ਔਰ ਹਾਲਾਤ ਬਣੇ ਕਦੋਂ?
ਹਾਲਾਤ ਜਿੱਦਣ ਦਾ ਹੁਣ ਮੀਂਹ ਆਇਆ ਨਾ, ਸਾਡੇ ਲੋਕਾਂ ਦਾ ਝੋਨਾ 15-15 ਕਿੱਲੇ, 20-20 ਕਿੱਲੇ ਖਰਾਬ ਹੋ ਗਿਆ, ਜਿਹਨੀ ਮਿਹਨਤਾਂ ਕੀਤੀਆਂ ਸੀਆਂ। ਇਹ ਜਿਹੜੇ ਝੋਨੇ ਦੇ ਸਿਰ ਤੇ ਕਿੰਨੇ ਬੰਦੇ ਪਲਦੇ ਆ, ਗਰੀਬ ਬੰਦੇ ਨੂੰ ਵੀ ਇਹ ਤੋਂ ਆਸਰਾ ਮਿਲਣਾ, ਸਾਰਿਆਂ ਨੂੰ ਮਿਲਣਾ, ਪਰ ਸਾਡੇ ਪਿੰਡ ਕੋਈ ਸਾਰ ਲੈਣ ਨਹੀਂ ਆਇਆ। ਜੇ ਕੋਈ ਰਾਤੀ ਸਾਰ ਲੈਣ ਆਇਆ, ਤਰਪਾਲਾਂ ਲੈ ਕੇ, ਤਰਪਾਲਾਂ ਝੋਨੇ ਦੇ ਉੱਤੇ ਦੇਣੀ ਆ, ਕਿੱਥੇ ਦੇਈਏ? ਔਰ ਸਾਡੇ ਪਿੰਡ ਦੇ ਬੱਚੇ ਮੁੰਡੇ ਇੰਨੇ ਵਧੀਆ ਬੰਦੇ ਆ ਜੋ ਪਿੰਡ ਦੀ ਸਹਾਇਤਾ ਕਰਦੇ ਆ, ਉਹਨਾਂ ਦੀ ਸਿੱਖੀ ਦੇ ਮੁਤਾਬਕ ਨਹੀਂ ਗਲਤ ਲਫ਼ਜ਼ ਬੋਲੇ ਆ। ਔਰ ਫੇਰ ਮੈਂ ਇਹਨਾਂ ਨੂੰ
ਮੈਂ ਉਸ ਗੱਲ ਤੇ ਬਾਅਦ ਚ ਆ ਜਾਣਾ। ਪਿੰਡ ਦੇ ਹਾਲਾਤ ਬਣੇ ਕਦੋਂ ਏਦਾਂ?
ਇਹ ਬਣਿਆ ਜਿੱਦਣ ਦਾ ਮੀਂਹ ਪੈਂਦਾ, ਜਿੱਦਣ ਦਾ ਮੀਂਹ ਪਿਆ ਸਾਡੇ ਤੇ ਲੋਕਾਂ ਪਸ਼ੂ ਨੂੰ ਪੱਠਿਆਂ ਨੂੰ ਪੱਠੇ ਵੀ ਨੇ, ਕਿੱਥੋਂ ਪੱਠੇ ਪਾਈਏ? ਇਹਨੀ ਸਾਨੂੰ ਆ ਕੇ ਪੁੱਛਿਆ ਵੀ ਤੁਹਾਨੂੰ ਚਾਰਾ ਚਾਹੀਦਾ ਕਿ ਨਹੀਂ ਚਾਹੀਦਾ? ਕੋਈ ਕਿਸੇ ਗਰੀਬ ਨੂੰ ਕੋਈ ਦਾਣਾ ਫੱਕਾ ਚਾਹੀਦਾ? ਜਿਹੜਾ 5 ਰੁਪਏ ਦਿਹਾੜੀ ਕਰਦਾ ਉਹ ਵਿਹਲਾ ਬੈਠਾ ਤਾਂ ਕਿੱਥੋਂ ਖਾਊਗਾ ਦੱਸੋ? ਹੈ ਕਿਹਨੂੰ ਦੱਸੋ ਤੁਸੀਂ? ਉਹਦੀ ਸਾਰ ਲਵੋ, ਤਰਪਾਲਾਂ ਦੇਣ ਤੁਸੀਂ ਸਾਨੂੰ ਆ ਗਏ, ਤਰਪਾਲਾਂ ਕਿਉਂ ਨਹੀਂ ਆਈ?
ਕੱਲ ਇੱਥੇ ਜਿਹੜੇ ਹਲਕਾ ਇੰਚਾਰਜ ਹੈ ਆਮ ਆਦਮੀ ਪਾਰਟੀ ਦੇ, ਉਹ ਇੱਥੇ ਪਹੁੰਚੇ ਸੀ, ਉਹਨਾਂ ਦਾ ਵਿਰੋਧ ਹੋਇਆ ਸੀਗਾ।
ਹਾਂਜੀ,
ਵਿਰੋਧ ਹੋਣ ਦਾ ਕਾਰਨ ਕੀ ਸੀ?
ਵਿਰੋਧ ਦਾ ਕੰਮ ਦੇਖੋ, ਆਏ ਇੱਥੇ ਕੋਈ ਚੀਜ਼ ਵੰਡਣ ਆਉਂਦਾ ਵੰਡੇ, ਔਰ ਜੇ ਆ ਕੇ ਮੁੰਡੇ ਇੱਥੇ ਆਏ ਸੀ, ਕੁਝ ਸਾਡੀਆਂ ਲੜਕੀਆਂ ਬਾਹਰ ਨੂੰ ਜਾ ਰਹੀਆਂ ਸੀਆਂ, ਉਹਨਾਂ ਨੂੰ ਕਹਿੰਦੀ ਸਿੱਖੀਆਂ ਪਾਈਆਂ ਲੋਕ ਝੂਠ ਬੋਲਦੇ ਆ। ਦੇਖੋ ਕਿਸੇ ਧਰਮ ਨੂੰ ਕਹਿਣਾ ਇਹ ਬਹੁਤ ਗਲਤ ਮਾੜੀ ਆ। ਇੱਕ ਗੱਲ ਸੁਣਾ, MLA ਆ ਕੋਈ ਚਾਹਨਾ ਉਹ ਤੁਸੀਂ ਉਹਦੇ ਬਾਰੇ ਗਲਤ ਨਾ ਕਹੋ, ਉਹਦੇ ਕਿ ਰਿਸਪੈਕਟ ਹਰੇਕ ਦੀ ਕਰੋ। ਇਹ ਥੋੜ੍ਹਾ ਵੀ ਤੁਸੀਂ ਸਾਡੇ ਸਰਪੰਚ ਨੂੰ ਵੀ ਗਲਤ ਰਾਤੀ ਬੋਲਿਆ ਗਿਆ। ਸਾਡੇ ਹੋਰ ਵੀਰ ਜੀ ਮੁੰਡਾ ਸਾਡੇ ਬੜਾ ਬਹੁਤ ਵਧੀਆ ਸਾਡੇ ਪਿੰਡ ਦਾ ਮੁੰਡਾ ਆ, ਉਹਦੇ ਬਾਰੇ ਵੀ ਗਲਤ ਬਿਆਨ ਦਿੱਤੇ ਨਹੀਂ। ਉਹ ਮੁੰਡੇ ਨੇ ਆਹ ਜ਼ਮੀਨਾਂ ਦੀ ਖਾਤਰ ਕਿੰਨਾ ਮੁੰਡੇ ਨੇ ਕਰਕੇ ਖਰਚਾ ਕਰ ਕਰਕੇ ਅਸੀਂ 1 ਲੱਖ ਬੰਦਾ ਸੀ ਸੱਦ ਕੇ ਤਾਂ ਕਿਸਾਨਾਂ ਦਾ ਬਚਾਅ ਕੀਤਾ, ਪਰ ਇਹਨੀ ਸਾਡਾ ਸਹਾਇਤਾ ਕੀ ਸਾਡੇ ਨਾਲ ਤੁਰਿਆ ਇਹ? ਇੱਕ ਮਿੰਟ ਸੋ ਤੁਰਿਆ ਸੀ ਨਾ, ਨਹੀਂ ਤੁਰੇ। ਕਿਉਂ? ਸਾਡਾ ਪਿੰਡ ਇੱਕ ਤੇ ਆ, ਅਸੀਂ ਇੱਕ ਥਾਂ ਚੱਲਾਂਗੇ। ਅਸੀਂ ਮਾੜਾ ਜਿਹੜਾ ਬੰਦਾ ਵੀ ਸਾਡੇ ਕੋਲ ਗਲਤ ਬੋਲੂਗਾ ਉਹਦੀ ਆਵਾਜ਼ ਸਰਕਾਰ ਤੱਕ ਪਹੁੰਚਾਵਾਂਗੇ।
ਕਰਨ ਕੀ ਆਈ ਸੀ ਇੱਥੇ? ਤੁਸੀਂ ਜਿਹੜਾ ਕਿਹਾ ਤਰਪਾਲਾਂ ਦੇਣ ਆਏ ਸੀ, ਠੀਕ ਹੈ ਜੀ, ਪਿੰਡ ਪਾਣੀ ਦੇ ਵਿੱਚ ਡੁੱਬਿਆ ਪਿਆ, ਤਰਪਾਲਾਂ ਦੀ ਕੀ ਲੋੜ ਪੈ ਗਈ?
ਬਸ ਉਹ ਤਾਂ ਉਹਦਾ ਸਮਝ ਆਪਣੀ ਵੀ ਕੀ ਕਰਨਾ ਹੀ ਮੈਂ ਉਹਦਾ ਫੋਟੋ ਖਿਚਾਉਣ ਆਈ।
ਉਹ ਤਾਂ ਫੋਟੋ ਖਿਚਾਉਣ ਆਈ ਸੀ।
ਔਰ ਸਾਡੇ ਪਿੰਡ ਦੇ ਜਿੰਨੇ ਬੱਚੇ ਆ, ਸਾਡਾ ਪਿੰਡ ਖੇਰੂ ਖੇਰੂ ਕਰਨ ਆਏ ਸੀ, ਇਕੱਠੇ ਨਹੀਂ ਕਰਨ ਆਏ ਸੀ।
ਰਾਤ ਲੜਾਈ ਹੋ ਪੈਣੀ ਸੀ, ਸ਼ਰਾਬ ਪਿਲਾਈ ਉਹ ਬੰਦਿਆਂ ਨੂੰ, ਸ਼ਰਾਬ ਪਿਲਾਈ ਉਹ ਸਭ ਗਲਤ ਬੋਲਣ ਵਾਲੇ ਬੰਦਿਆਂ ਨੂੰ।
ਰਾਤੀ ਲੜਾਈ ਹੋ ਪੰਦੀ, ਮੈਂ ਕੋਲ ਸੀਗਾ, ਮੈਂ ਥਿਆੜਾ ਸਾਹਿਬ ਨੂੰ ਕਿਹਾ, ਮੈਂ ਥਿਆੜਾ ਸਾਹਿਬ ਨੂੰ ਮੈਂ ਕਿਹਾ ਥਿਆੜਾ ਸਾਹਿਬ ਮੇਰੇ ਤਰ੍ਹਾਂ ਤੁਸੀਂ ਚੱਲ ਜਾਓ, ਸਾਡੇ ਪਿੰਡ ਲੜਾਈ ਨਾ ਹੋ ਜਾਏ।
ਨਾ
ਮੈਂ 4-5 ਵਾਰੀ ਫੇਰ ਮੁੰਡਿਆਂ ਨੂੰ ਮੈਂ ਕਿਹਾ ਤੁਸੀਂ ਰਾਹ ਛੱਡਦੇ, ਮੁੰਡੇ ਰਾਹ ਛੱਡਤਾ।
ਇਹ ਕਹਿੰਦਾ ਪਰੇ ਹੋ ਜਾ ਰਾਤ,
ਔਰ ਫੇਰ ਉਹਨਾਂ ਨੂੰ ਗਲਤ ਬੋਲਦੀ ਸੀ, ਪਰ ਅਸੀਂ ਚੰਗਾ ਨਹੀਂ ਲੱਗਦਾ ਵੀ ਤੂੰ ਇੱਕ ਇੰਚਾਰਜ ਆ, ਤੈਨੂੰ ਹਰ ਇੱਕ ਬੰਦੇ ਦੇ ਦੇਖਣਾ ਚਾਹੀਦਾ। ਇੱਕ ਨਹੀਂ ਸਰਦਾਰ ਪ੍ਰਗਟ ਸਿੰਘ ਵੀ ਆਏ, ਬੜੇ ਬੜੇ ਹੋਰ ਵੀ ਆਏ ਆ ਦੇਖਣ ਆਏ, ਬੀਜੇਪੀ ਆਏ, ਉਹ ਗਲਤ ਨਹੀਂ ਬੋਲੇ। ਪਰ ਇਹਨੇ ਜੋ ਇਹ ਬੋਲੀ ਹੈ ਨਾ, ਮੈਂ ਮਿੰਨਤਾਂ ਕਰਕੇ ਮੈਂ ਤੋਰੀ ਆ ਇਹ।
ਜੇ ਅਗਰ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਜਾਂ ਜਿਹੜੀ ਹਲਕਾ ਇੰਚਾਰਜ ਆ ਇਸ ਪਿੰਡ ਦੇ ਵਿੱਚ ਆਂਦੀ ਆ, ਉਹਦਾ ਵਿਰੋਧ ਹੋਏਗਾ?
ਨਹੀਂ ਜੇ ਚੰਗੇ ਅਫਸਰ ਆਉਣ ਕੋ ਪਿੰਡ ਬਾਰੇ ਚੰਗਾ ਸੋਚਣਾ ਸੀਗਾ ਨਾ ਵਿਰੋਧ ਕਰਨਾ ਉਹਦਾ, ਅਸੀਂ ਉਹਦਾ ਵਿਰੋਧ ਨਹੀਂ ਕਰਾਂਗੇ। ਔਰ ਪੁੱਛੇ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਵਾ, ਗਰੀਬਾਂ ਨੂੰ ਕੀ ਚਾਹੀਦਾ ਕੀ ਨਹੀਂ ਚਾਹੀਦਾ। ਤਰਪਾਲਾਂ ਲੈ ਕੇ ਕੀ ਕਰਨੀ ਹੈ ਦੱਸ ਪਹਿਲਾਂ ਮੈਨੂੰ ਦੱਸੋ। 10-10 ਮੀਟਰ ਦੀਆਂ ਤਰਪਾਲਾਂ ਦੇ ਕੇ ਚੱਲ ਚੱਲੀ ਸੀ।
ਉਹਦਾ ਪਾਣੀ ਨਾਲ ਹੋਰ ਨੁਕਸਾਨ ਹੋ ਜਾਂਦਾ, ਕੋਠੇ ਦਾ ਪਾ ਕੇ ਹੋਰ ਨੁਕਸਾਨ ਹੁੰਦਾ ਪਾਣੀ ਦੇ ਹੁੰਦੇ।
ਹਾਂ, ਉਹਦਾ ਕੋਠਿਆਂ ਦਾ ਹੋਰ ਨੁਕਸਾਨ ਆ। ਮਿਸਤਰੀ ਮੇਰੇ ਕੋਲ ਖੜਾ ਇੱਕ, ਜੇ ਤਰਪਾਲ ਪਾਓ ਨਾ ਉੱਤੇ ਤਾਂ ਪਾਣੀ ਹੋਰ ਚੋਣ ਲੱਗ ਪੈਣੇ ਆ।
ਉਹ ਤੋਂ ਪਾਣੀ ਕਿਤੇ ਜਾਣਾ ਹੀ ਉੱਥੇ ਭਰ ਦੇਣਾ।
ਹੁਣ ਕੁੱਕੜ ਪਿੰਡ ਦੇ ਵਿੱਚ ਬੁਰੇ ਹਾਲ ਆ, ਪਾਣੋ ਪਾਣੀ ਹੋਇਆ ਪਿਆ, ਕਈ ਘਰਾਂ ਦੇ ਵਿੱਚ ਪਾਣੀ ਵੀ ਜਾਣ ਨੂੰ ਤਿਆਰ ਬੈਠਾ।
ਬਿਲਕੁਲ ਜੀ ਗਿਆ ਆ ਜੀ ਪਾਣੀ, ਲੋਕਾਂ ਦੇ ਘਰਾਂ 'ਚ ਪਾਣੀ ਗਿਆ, ਲੋਕਾਂ ਦੇ ਕੋਠੇ 'ਚ ਆਉਂਦੇ ਆ, ਬੁਰਾ ਹਾਲ ਵਾ। ਉਹਦੇ ਬਾਰੇ ਇਹਨਾਂ ਨੂੰ ਕੁਛ ਸੋਚਣਾ ਚਾਹੀਦਾ, ਇਹਨਾਂ ਦਾ ਆਪਾਂ ਕੀ ਕਰੀਏ। ਦੇਖ ਸਰਕਾਰ ਵਾ, ਚਲੋ ਮੌਜੂਦਾ ਸਰਕਾਰ ਵਾ, ਉਹਨੂੰ ਕੁਛ ਸੋਚਣਾ ਚਾਹੀਦਾ। ਇਹ ਥੋੜ੍ਹਾ ਵੀ ਉਹਨਾਂ ਨੂੰ ਉਲਟ ਧਮਕੀਆਂ ਦੇਵੋ, ਉਹਨਾਂ ਦਾ ਬੁਰਾ ਸੋਚੋ। ਇਹਨਾਂ ਦਾ ਆਉਣ ਦਾ ਫਰਜ਼ ਬਣ ਜਾ ਤੇ ਸਰਕਾਰ ਆ ਸਾਡੀ, ਅਸੀਂ ਜਾਈਏ ਗਰੀਬਾਂ ਦਾ ਪੁੱਛੀਏ, ਸਾਰਿਆਂ ਦਾ ਪੁੱਛੀਏ ਕੀ ਹਾਲ ਚਾਲ ਵਾ। ਇਹਨਾਂ ਦਾ ਫਰਜ਼ ਵੀ ਬਣਦਾ ਆਉਣਾ ਵੀ।
ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਆ ਸਾਰੇ ਮੰਤਰੀਆਂ ਨੂੰ, ਸਾਰੇ ਅਧਿਕਾਰੀਆਂ ਨੂੰ ਆਦੇਸ਼ ਦਿੱਤੇ ਹੋਏ ਨੇ, ਬਾੜਾਂ ਜਿੱਥੇ ਜਿੱਥੇ ਬਾੜ ਆਈ ਆ ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰੋ, ਉਹਨਾਂ ਦੀ ਮੁਸ਼ਕਲਾਂ ਸੁਣੋ।
ਉਹਨਾਂ ਦੀ ਮੁਸ਼ਕਲਾਂ ਸੁਣੀਆਂ ਚਾਹੀਦੀਆਂ। ਕੱਲ੍ਹ ਐਸਡੀਐਮ ਸਾਹਿਬ ਆਏ, ਉਹਨਾਂ ਕਾਨੂੰਗੋ ਪਟਵਾਰੀ ਆਏ, ਇੱਥੇ ਖੜੇ ਰਹੇ। ਮੈਂ ਉਹਨਾਂ ਨੂੰ ਪੁੱਛਿਆ, ਉਹ ਕਹਿੰਦੇ ਅਸੀਂ ਇਹਨਾਂ ਦੀ ਹੈਲਪ ਕਰ, ਜੋ ਚੀਜ਼ ਬਣਦੀ ਅਸੀਂ ਭੇਜਾਂਗੇ। ਬੜਾ ਪਿਆਰ ਦੇ ਨਾਲ ਉਹ ਐਸਡੀਐਮ ਸਾਹਿਬ ਬੋਲ ਕੇ ਗਏ। ਪਰ ਇਹਨਾਂ ਨੂੰ ਫਰਜ਼ ਬਣਦਾ ਤੁਸੀਂ ਆ ਕੇ ਪਿੰਡਾਂ 'ਚ ਲੜਾਈਆਂ ਕਰਨੀਆਂ ਕਿ ਲੋਕਾਂ ਨੂੰ ਚੀਜ਼ਾਂ ਦੇਣੀਆਂ।
ਜੋ ਐਸਡੀਐਮ ਸਾਹਿਬ ਕਹਿ ਕੇ ਗਏ, ਜਿੱਦਾਂ ਤੁਸੀਂ ਦੱਸਿਆ ਕਿ ਜੋ ਤੁਹਾਨੂੰ ਜ਼ਰੂਰਤ ਹੈਗੀ ਸਾਨੂੰ ਦੱਸੋ, ਅਸੀਂ ਦੱਸਾਂਗੇ, ਤੁਸੀਂ ਜੋ ਜ਼ਰੂਰਤਾਂ ਹੈਗੀਆਂ ਉਹਨਾਂ ਨੂੰ ਦੱਸੀਆਂ?
ਬਿਲਕੁਲ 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 ਸਾਰਿਆਂ ਨੇ ਦੱਸਿਆ ਉਹਨਾਂ ਨੂੰ। ਐਡੀਐਮ ਸਾਹਿਬ ਕੋਈ ਨਾ ਕਹਿੰਦਾ ਤੁਹਾਡੀ ਅਸੀਂ ਹਰ ਵੇਲੇ ਉਹਨੇ ਹੈਲਪਲਾਈਨ ਨੰਬਰ ਵੀ ਦਿੱਤੇ ਆ ਕਈ ਬੰਦਿਆਂ ਨੂੰ। ਚਲ ਮੇਰੇ ਕੋਲ ਤਾਂ ਨਹੀਂਗਾ, ਪਰ ਇਹ ਜਿਹੜਾ ਕੰਮ ਇਹ ਰਾਤੀ ਹੋਇਆ, ਇਹ ਮਹਾਰਾਜ ਨੇ ਬਚਾਅ ਹੋ ਗਿਆ। ਮੈਂ ਬੜੀਆਂ ਮਿੰਨਤਾਂ ਕੀਤੀਆਂ ਮੁੰਡਿਆਂ ਨੇ, ਮੁੰਡਿਆਂ ਦੀ ਸਾਡੇ ਦੀ ਕੋਈ ਗਲਤੀ ਨਹੀਂ। ਜਿਹੜੇ ਬੰਦੇ ਸ਼ਰਾਰਤੀ ਕੁਝ ਅਨਸਰ ਵਾ ਜਿਹੜੇ ਪਿੰਡ 'ਚ ਲਿਆ ਕੇ ਇਹ ਫਸਾਦ ਕਰਾਉਣਾ
ਮਾਹੌਲ ਕਰਾਉਣਾ ਚਾਹੁੰਦੇ, ਮਾਹੌਲ। ਹੁਣ ਅੰਦਰ ਜੇ ਪਾਣੋ ਪਾਣੀ ਹੈਗਾ, ਇੱਥੇ ਮੈਡੀਕਲ ਦਾ ਕੈਂਪ ਹੀ ਲੱਗਣਾ ਚਾਹੀਦਾ। ਕਿ ਮੈਡੀਕਲ ਦਾ ਟੀਮ ਜਾਂ ਕੈਂਪ ਇੱਥੇ ਲੱਗਾ ਸਰਕਾਰ ਵੱਲੋਂ?
ਕੋਈ ਜੀ ਕੁਝ ਵੀ ਨਹੀਂ ਆਇਆ ਇੱਥੇ। ਇੱਥੇ ਜੇ ਕੋਈ ਆਇਆ ਹੋਵੇ ਤਾਂ ਦੱਸੋ ਕੋਈ।
ਆ ਤੁਹਾਡੇ ਸਾਹਮਣੇ ਆ ਸਾਰਾ ਪੱਧਰੇ ਪਿਆ।
ਆ ਤੁਸੀਂ ਦੇਖ ਲਓ, ਕੋਈ ਬੈਠੇ ਕੋਈ ਮੈਡੀਕਲ ਲੱਗਾ ਇੱਥੇ? ਮੈਡੀਕਲ ਬੰਦੇ ਬਿਮਾਰ ਆ ਕਿੱਥੇ ਜਾਣ?
ਇਹ ਸਾਡਾ ਪਿੰਡ ਇੰਨਾ ਆ, ਬਹੁਤਾ ਦਿਆਲੂ ਪਿੰਡ ਆ, ਬੜੇ ਸਾਫ ਬੰਦੇ ਆ, ਹਰ ਇੱਕ ਦੀ ਇੱਜ਼ਤ ਮਾਣ ਕਰਦੇ ਆ। ਜਿਹੜੇ ਸਾਡੇ ਪਿੰਡ ਦੇ ਮੁੰਡੇ ਮੋਹਰੀ ਆ, ਉਹ ਪਿੰਡ ਨੂੰ ਸਟਾਰ ਕਰ ਰੱਖਿਆ। ਮੁੰਡੇ ਗਲਤ ਨਹੀਂ, ਸਹੀ ਬੰਦੇ ਆ ਜਿਹੜਾ ਪਿੰਡ ਦਾ ਸਭ ਕੁਝ ਕਰਦੇ ਆ।
ਪਰ
ਸਰਪੰਚ ਸਾਹਿਬ
ਉਹੀ ਮਾੜੇ ਲੱਗਦੇ ਆ।
punjab ਦੇ ਮੁੱਖ ਮੰਤਰੀ ਇਹ ਕਹਿ ਰਹੇ ਆ ਕਿ ਕਿਸਾਨਾਂ ਦੀ ਜੋ ਫਸਲਾਂ ਖਰਾਬ ਹੋਈਆਂ, ਘਰ ਬਰਬਾਦ ਹੋਏ, ਉਹਦਾ ਅਸੀਂ ਪਾਈ ਪਾਈ ਦਿਆਂਗੇ।
ਅੱਗੇ ਦਿੱਤੇ ਹੀ, ਅੱਗੇ ਕਹਿੰਦੇ ਮੁਰਗੀ ਦੇ ਪੈਸੇ ਦੇ ਦੇ, ਬੱਕਰੀ ਦੇ ਦੇਵੇ, ਹੁਣ ਕੀ ਦੇਣੇ ਸਾਨੂੰ?
ਉਹਨਾਂ ਨੇ ਤਾਂ ਆਪਣਾ ਹੈਲੀਕਾਪਟਰ ਵੀ ਦੇ ਦਿੱਤਾ।
ਹੈਲੀਕਾਪਟਰ ਸਾਡੇ ਪਿੰਡ ਚ ਆਈਏ, ਹੁਣ ਲੈ ਲਈਏ। ਸਾਡੇ ਬੰਦੇ ਇੰਨੇ ਤਕੜੇ ਨਾ, ਸਾਡੇ ਪਿੰਡ ਦੇ ਬਾਈ, ਸਾਡੇ ਜਾਪਾਨ ਏਅਰਲਾਈਨ ਸਾਡੇ ਪਿੰਡ ਦਿਆਂ ਦੀ ਆ। ਇਹ ਤਾਂ ਸਾਨੂੰ ਲੈ ਕੇ ਦੇਣਾ, ਸਾਡੇ ਪਿੰਡ ਦੀ ਆ ਏਅਰਲਾਈਨ।
ਬਿਲਕੁਲ,
ਹਾਂ, ਪਰ ਇਹ ਨਹੀਂ ਦੇ ਸਕਦੇ। ਸਰਕਾਰ ਨੂੰ ਗਰੀਬਾਂ ਬਾਰੇ ਸਾਰਿਆਂ ਬੰਦਿਆਂ ਨੇ ਸੋਚਣਾ ਚਾਹੀਦਾ, ਅਮੀਰ ਨਹੀਂ ਕੋਈ ਦੂਜਾ ਨਹੀਂ, ਸਾਰਿਆਂ ਦੇ ਬਾਰੇ ਸੇਮ ਤੋਂ ਬਰਾਬਰ ਬਰਾਬਰ ਸੋਚੋ। ਜੇ ਸੋਚੂਗੇ ਤਾਂ ਠੀਕ ਵਾ, ਤੇ ਜੇ ਇਦਾਂ ਕਰਦੇ ਰਹਿੰਦੇ ਪਿੰਡ ਦੇ ਹਾਲਾਤ, ਇਹ ਨਹੀਂ ਹੁਣ ਵੀ ਆ ਕੇ ਲੋਕਾਂ ਦੀ ਲੜਾਈ ਕਰਾਓ, ਇਹ ਗਲਤ ਕੰਮ।
ਕਿਉਂਕਿ ਜਿਹੜੇ ਜਿਹੜੇ ਪਿੰਡ ਦੇ ਵਿੱਚ ਲੋਕ ਫਸੇ ਪਏ ਨੇ, ਉਹ ਪਤਾ ਨਹੀਂ ਕਿਹੜੀ ਪਾਰਟੀ ਦੇ ਆ।
ਨਹੀਂ ਪਾਰਟੀ ਦੇਖੋ,
ਨਹੀਂ, ਕੋਈ ਵੀ ਪਾਰਟੀ ਦੇ ਹੋਵੇ, ਮਦਦ ਕਰਨਾ ਤਾਂ ਸਰਕਾਰ ਦਾ ਕੰਮ ਹੈ।
ਦੇਖੋ, ਪਾਰਟੀ ਕੋਈ ਵੀ, ਸਾਡੇ ਪਿੰਡ ਅਸੀਂ ਇਸ ਚੀਜ਼ ਨੂੰ ਨਹੀਂ ਕਹਿੰਦੇ, ਪਾਰਟੀ ਕੋਈ ਵੀ ਉਹਦੀ ਹੈਲਪ ਜ਼ਰੂਰ ਕਰਨੀ ਚਾਹੀਦੀ।